126 ਦਿਨ ਮੁਰਗੀ ਨੂੰ ਵੈਕਸੀਨ ਦੇ ਦਿੰਦੇ ਆ ਜੀ ਘੱਟੋ ਘੱਟ। ਕੋਈ ਅੱਖ 'ਚ ਡ੍ਰੌਪ ਪਾਤੀ, ਕੋਈ ਮੂੰਹ 'ਚ ਵੈਕਸੀਨ ਦੇਤੀ, ਕੋਈ ਇੰਜੈਕਸ਼ਨ ਲਾਤਾ। ਇੰਨੀ ਵੈਕਸੀਨਾਂ, ਘੱਟੋ ਘੱਟ 30 40 ਤਰ੍ਹਾਂ ਦੀ ਵੈਕਸੀਨ ਜਿਹੜੀ 4 ਇੱਕ ਮਹੀਨੇ ਦੇ ਉਹਨੂੰ ਵੈਕਸੀਨ ਹੀ ਲੱਗੀ ਜਾਂਦੀ ਹੈ। ਉਹ ਵੈਕਸੀਨ ਉਹਦੇ ਸਰੀਰ ਤੇ ਹਾਰਮਫੁਲ ਇਫੈਕਟ ਨਹੀਂ ਕਰੇਗੀ? ਫਿਰ ਉਹਦਾ ਹੀ ਮੁਰਗਾ ਅੰਡਾ ਖਾ ਰਹੇ ਹੋ ਤੁਸੀਂ, ਉਹ ਤੁਹਾਡੇ ਸਰੀਰ ਤੇ ਹਾਰਮਫੁਲ ਇਫੈਕਟ ਕਰੇਗਾ। ਤੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਕੇ ਖੜੀ ਹੋ ਗਈ ਹੈ, ਉਹ ਸਾਡੇ ਵਾਸਤੇ ਖੜੀ ਹੋ ਗਈ ਹੈ ਫਾਈਬਰੋਇਡ ਦੀ, ਗੱਠਾਂ ਦੀ। ਪ੍ਰੋਟੀਨ ਦੇ ਚੱਕਰ ਵਿੱਚ ਜਿਮ ਵਾਲੇ ਸਵੇਰੇ ਘੋਲ ਘੋਲ ਅੰਡੇ ਪੀ ਜਾਂਦੇ ਐ।
ਕੱਚੇ ਅੰਡੇ।
10 10, 15 15 ਅੰਡੇ ਪਾਏ ਤੇ ਘੋਟਿਆ ਤੇ ਪੀ ਲਏ, ਪ੍ਰੋਟੀਨ ਪਾਊਡਰ ਪੀ ਲਏ।
ਸਕੂਲ ਜਾਂਦੇ ਬੱਚਿਆਂ ਨੂੰ ਵੀ ਉਹ ਬਣਾ ਕੇ ਦਿੰਦੇ ਆ ਜੀ ਆਮਲੇਟ, ਬ੍ਰੈਡ ਆਮਲੇਟ ਬਣਾ ਕੇ ਦਿੰਦੇ ਆ।
ਬ੍ਰੈਡ ਆਮਲੇਟ ਦੇ ਰਹੇ ਹੋ, ਉਹਦੇ ਕਰਕੇ ਹੀ ਤੁਸੀਂ ਦੇਖੋ ਨਾ, 30 ਸਾਲ ਦੀ ਉਮਰ ਵਿੱਚ ਹਾਰਟ ਅਟੈਕ ਹੋਣ ਲੱਗ ਗਿਆ। ਕਿਉਂ ਹੋਣ ਲੱਗ ਗਿਆ? ਤੁਹਾਡਾ ਖਾਣ ਪਾਨ ਹੈ, ਉਹਦੇ ਚ ਸਭ ਤੋਂ ਵੱਡਾ ਰੋਲ ਪਲੇ ਕਰ ਰਿਹਾ ਅੱਜ ਦੀ ਡੇਟ ਵਿੱਚ। ਪੀਸੀਓਡੀ ਦੀ ਪ੍ਰੋਬਲਮ ਹੋਣ ਲੱਗ ਗਈ, ਮਹੀਨਾ ਜਲਦੀ ਆਣਾ ਸ਼ੁਰੂ ਹੋ ਗਿਆ। 10 ਸਾਲ ਦੀ ਕੁੜੀ ਨੂੰ ਮਹੀਨਾ ਆਣਾ ਸ਼ੁਰੂ ਹੋ ਗਿਆ, 8 ਤੋਂ 10 ਸਾਲ ਦੀ ਕੁੜੀ ਨੂੰ।